ਭੇਤ ਭਰੇ ਹਾਲਾਤਾਂ ਦੇ ਵਿੱਚ ਸੈਲਰ ਦੇ ਵਿੱਚ ਹੋਈ ਨੌਜਵਾਨ ਦੀ ਮੌਤ। ਦੱਸ ਦਈਏ ਕਿ ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਦੁਸਾਂਝ ਕਲਾਂ ਨਜ਼ਦੀਕ ਇੱਕ ਸੈਲਰ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਨੌਜਵਾਨ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਸੁਖਬੀਰ ਉਰਫ ਬੰਟੀ ਦੇ ਪਿਤਾ ਰਾਮ ਲਾਲ ਬਾਸੀ ਖਲਵਾੜਾ ਨੇ ਦੱਸਿਆ ਹੈ ਕਿ ਉਹਨਾਂ ਦਾ ਬੇਟਾ ਲੰਬੇ ਸਮੇਂ ਤੋਂ ਗਰੇਵਾਲ ਰਾਈਸ ਮਿਲ ਕੋਟ ਗਰੇਵਾਲ ਵਿਖੇ ਬਿਜਲੀ ਦਾ ਕੰਮ ਕਰਦਾ ਸੀ ਤੇ ਦੇਰ ਰਾਤ ਬੀਤੀ ਕੱਲ੍ਹ ਵੀ ਉਹ ਕੰਮ ਨੂੰ ਗਿਆ ਸੀ, ਪਰ ਪਰਿਵਾਰ ਨੂੰ ਉਸ ਸਮੇਂ ਹੈਰਾਨੀ ਤੇ ਪਰੇਸ਼ਾਨੀ ਹੁੰਦੀ ਹੈ ਜਦ ਬੀਤੀ ਰਾਤ ਸੁਖਬੀਰ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਉੱਥੇ ਮ੍ਰਿਤਕ ਦੇ ਪਰਿਵਾਰ ਨੇ ਸੈਲਰ ਮਾਲਕ ਤੇ ਮੈਨੇਜਮੈਂਟ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਮੌਕੇ ਤੇ ਘਟਨਾ ਦੀ ਜਾਣਕਾਰੀ ਮਿਲਦਿਆਂ ਥਾਣਾ ਮੁਖੀ Goraya S H O Sikandar Singh police party ਸਮੇਤ ਪਹੁੰਚਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ। ਫਿਲਹਾਲ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੇਰਾ ਨਾਮ ਰਾਮ ਲਾਲ, ਪਿੰਡ ਖਲਵਾੜਾ। ਮੇਰਾ ਬੇਟਾ ਸੁਖਵੀਰ ਸਿੰਘ ਸੀਗਾ ਸੀਗਾ ਹੀ ਹੁਣ ਪੂਰਾ ਚਲੇ ਗਿਆ ਦੁਨੀਆ ਤੋਂ। ਉਹ ਇਹਨਾਂ ਦੇ ਕੰਮ ਕਰਦਾ ਸੀ, ਇਹਨਾਂ ਦੇ ਕੰਮ ਕਰਦਾ ਸੀ। ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਸਾਨੂੰ ਕੋਈ ਨਹੀਂ ਪਤਾ। ਇਹ ਹੁਣ ਫਿਰ ਸੀਟੀ ਸੀਟੀਸੀ ਫੁਟੇਜ ਦਿਖਾਈ ਜਾਂਦੇ ਟੀਵੀ ਦੀ, ਉਹ ਜੀ ਲਟਕਦਾ ਸੀ। ਇਹਨੇ ਕੀ ਪਤਾ ਕਾਹਦੀ ਲਟਕਾ ਕੇ ਸਾਨੂੰ ਦਿਖਾਈ ਜਾਂਦੇ, ਸਾਨੂੰ ਕੋਈ ਗਰੰਟੀ ਨਹੀਂ। ਇਹਨੀ ਜੇ ਬੰਦਾ ਸਾਡਾ ਲਟਕਿਆ, ਇਹਨੀ ਇਹ ਕਹਿੰਦੇ ਜੀ ਢਾਈ ਵਜੇ ਬੰਦਾ ਮਰਿਆ, ਢਾਈ ਵਜੇ ਡਿੱਗਿਆ, ਸਾਢੇ ਛੇ ਸਵਾ ਛੇ ਵਜੇ ਤੱਕ ਇਹਨੇ ਡਾਕਟਰ ਤੱਕ ਨੂੰ ਦਿਖਾਇਆ। ਸ਼ਹਿਰ 'ਚ ਇੱਥੋਂ ਢਾਈ ਘੰਟੇ ਇੱਥੇ ਬੈਠੇ ਰਹੇ। ਇਹਨਾਂ ਨੇ ਕੀ ਇਨਸਾਨੀਅਤ ਸੀ?
ਇਹਨਾਂ ਦੀ ਅਣਗਹਿਲੀ ਨਾਲ ਢਾਈ ਘੰਟੇ ਇੱਥੇ ਤੜਪ ਤੜਪ ਕੇ ਮਰਿਆ।
ਇਹਨੇ ਚਿੱਟਾ ਕੱਪੜਾ ਕਫਨ ਇੱਥੋਂ ਹੀ ਪਾ ਕੇ ਲੈ ਗਿਆ ਮੁੰਡੇ ਦੇ ਉੱਤੇ, ਔਰ ਇਹ ਲੋਕਾਂ ਨੂੰ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹ ਇਹ ਬੰਦਾ ਜਿਹੜਾ ਆ ਅਸੀਂ ਸਮਾਨ ਲੈ ਕੇ ਚੱਲੇ ਆ। ਇਹ ਕੋਈ ਇਨਸਾਨੀਅਤ ਨਹੀਂ ਹੈਗੀ। ਮੈਂ ਚਾਹੁੰਦਾ ਆ ਇਹ ਹੁਸਨ ਘੁੰਮਣ, ਇਹ ਜੱਸੀ ਘੁੰਮਣ, ਇੱਕ ਇਹਨਾਂ ਦਾ ਮੁਨਸ਼ੀ, ਇੱਕ ਜਿਹੜਾ ਮਿਸ਼ਰਾ ਆ ਉਹਦਾ ਮੁਨਸ਼ੀ ਜਿਹੜਾ ਨੇ ਮੈਨੂੰ ਗੁੰਮਰਾਹ ਕਰਕੇ ਘਰੋਂ ਲਿਆ, ਔਰ ਔਰ ਮੈਨੇਜਰ ਜਿਹੜੇ ਮੈਨੇਜਰ ਵੀ ਆ, ਇਹਨਾਂ ਦੇ ਬਣਦੀ ਕਾਰਵਾਈ ਹੋਏ।
ਮੈਨੇਜਰ ਵੀ ਮੈਨੇਜਰ ਵੀ
ਮੈਂ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਆ। ਮੈਨੂੰ ਮਾਰ ਦੇਵੇ ਇਹ ਹੁਸਨਾ, ਮਾਰ ਦੇਵੇ ਚਾਹੇ ਜੱਸੀ ਮਾਰ ਦੇਵੇ, ਮੈਂ ਆਪਣੀ ਕੁਰਬਾਨੀ ਦੇਣ
ਧਮਕੀਆਂ ਵੀ ਦਿੰਦੇ ਆ,
ਧਮਕੀਆਂ ਦਿੰਦੇ ਆ, ਧਮਕੀਆਂ।
ਨੂੰ। ਹਾਂ, ਇਹ ਇਹ ਨਹੀਂ ਕੱਲ ਕੱਲ ਤੱਕ ਸਾਡੀ ਬਾਤ ਨਹੀਂ ਪੁੱਛੀ, ਬਾਤ ਨਹੀਂ ਪੁੱਛੀ ਵੀ ਇਹ ਸਾਲੇ ਮਰ ਗਿਆ ਕਿ ਨਹੀਂ ਹੈ।
ਧਮਕੀਆਂ ਦਿੰਦੇ ਆ।
ਇਹਨੂੰ ਤੁਹਾਨੂੰ ਧਮਕੀਆਂ ਕੌਣ ਦੇ ਰਿਹਾ ਜੀ?
ਸਵਾ ਹਾਂਜੀ,
ਧਮਕੀਆਂ ਤੁਹਾਨੂੰ ਕੌਣ ਦੇ ਰਿਹਾ?
ਹੋਰਾਂ ਤੋਂ ਪਿੰਡਾਂ ਦੇ ਲੋਕਾਂ ਨੂੰ ਫੋਨ ਕਰ ਰਹੇ ਆ।
ਇਹ ਲੋਕਾਂ ਨੂੰ ਰਾਤੀ ਇਹਨਾਂ ਨੇ ਇਕੱਲੇ ਇਕੱਲੇ ਨੇ ਫੋਨ ਕੀਤਾ, ਕਿੱਥੇ ਭਾਰਦਵਾਜ ਆ ਕੋਈ ਪਤਾ ਨਹੀਂ ਕਿਹੜਾ ਭਾਰਦਵਾਜ ਆ, ਲੋਕਾਂ ਨੂੰ ਫੋਨ ਨਾ ਕਰਦਾ। ਉਹ ਯਾਰ ਉਹਨਾਂ ਦਾ ਸਮਝੌਤਾ ਕਰਾ ਲਓ। ਉਹ ਸਾਲਿਆ ਭਾਰਦਵਾਜਾ ਤੂੰ ਮਰ ਜਾ, ਲੋਕਾਂ ਦੇ ਸਮਝੌਤੇ ਕਰਦਾ, ਪੁੱਤਰ ਮੁੱਤਰ ਲੋਕਾਂ ਦੇ ਮਰ ਜੇ ਆ। ਤੂੰ ਹੀ ਤੂੰ ਹੀ ਤੂੰ ਹੀ ਸ਼ਰਮ ਕਰ ਲੈਂਦਾ, ਤੂੰ ਆਪ ਹੀ ਆ ਜਾਂਦਾ ਜਿਹਨਾਂ ਨੂੰ ਫੋਨ ਕਰਦਾ ਸੀ। ਤੂੰ ਲੋਕਾਂ ਨੂੰ ਫੋਨ ਕਰਦਾ ਤੂੰ ਤੂੰ ਸਵਾ ਤਿੰਨ ਵਜੇ ਸੱਟ ਲੱਗੀ ਆ, ਛੇ ਵਜੇ ਮੈਨੂੰ ਘਰੋਂ ਲੈ ਕੇ ਜਾਂਦੇ ਆ।
ਸਵਾ ਤਿੰਨ ਵਜੇ ਦੀ ਸੱਟ ਲੱਗੀ ਆ, ਛੇ ਵਜੇ ਲੈ ਕੇ ਜਾਂਦੇ ਆ।
ਉਹ
ਜਦੋਂ ਤੁਹਾਡੇ- ਜਦੋਂ ਸੱਟ ਲੱਗੀ ਤੁਹਾਨੂੰ ਜਾਣਕਾਰੀ ਦਿੱਤੀ ਨਹੀਂ ਇਹਨਾਂ ਨੇ?
ਸਾਨੂੰ ਕੋਈ ਜਾਣਕਾਰੀ ਨਹੀਂ, ਕੋਈ ਜਾਣਕਾਰੀ ਨਹੀਂ ਦਿੱਤੀ ਨਹੀਂ,
ਕੋਈ ਨਹੀਂ ਜੀ, ਘਰੇ ਹੀ ਜਾ
ਤੁਹਾਨੂੰ ਕਿੰਨੇ ਵਜੇ ਫੋਨ ਗਿਆ ਇਹਨਾਂ ਦਾ ਵੀ ਸੱਟ ਲੱਗੀ?
ਕੋਈ ਫੋਨ ਨਹੀਂ ਗਿਆ।
ਫੋਨ ਨਹੀਂ ਗਿਆ, ਫੋਨ ਨਹੀਂ ਗਿਆ।
ਇੱਕ ਮਿਸ਼ਰਾ ਗਿਆ, ਇਹ ਦੋ ਦੋ ਭੇਜੇ ਹੋਰ ਗਏ, ਉਹ ਇਹਨਾਂ ਨੂੰ ਪਤਾ ਆ ਜਿਹੜੇ ਨਾਲ ਗਏ, ਉਹ ਘਰੇ ਗਏ ਮੈਨੂੰ, ਉਹ ਘਰੇ ਗਏ ਮੈਨੂੰ ਕਹਿੰਦੇ ਬੰਟੀ ਭਾਜੀ ਦੇ ਸੱਟ ਉਹਦਾ ਕਰੰਟ ਲੱਗਿਆ, ਉਹ ਉਹਨੂੰ ਨਾ ਮੈਂ ਕਿਹਾ ਜੀਂਦਾ ਹੈਗਾ, ਉਹ ਸਾਹ ਲੈਂਦਾ?
ਉਹ ਇਹਨਾਂ ਦੇ ਘਰੇ ਸਿੱਧੇ ਗਏ, ਫੋਨ ਨਹੀਂ ਆਇਆ ਕੋਈ।
ਕਹਿੰਦੇ ਠੀਕ ਆ, ਸਾਹ ਲੈਂਦਾ। ਕਹਿੰਦੇ ਸਾਡੇ ਮੋਟਰਸਾਈਕਲ ਤੇ ਬਹਿ ਜਾ। ਮੈਂ ਕਿਹਾ ਮੈਂ ਨਹੀਂ ਮੋਟਰਸਾਈਕਲ ਤੇ ਬਹਿਣਾ, ਮੈਂ ਆਪਣੇ ਮੋਟਰਸਾਈਕਲ ਚੱਲਣਾ। ਉਹ ਮੈਂ ਆਪਣੇ ਮੁੰਡੇ ਨੂੰ ਫੋਨ ਕੀਤਾ, ਉਹ ਆ ਗਿਆ। ਛੇ ਵੱਜ ਕੇ ਇੱਕ ਮਿੰਟ ਦੇ ਅਸੀਂ ਪਿੰਡੋਂ ਨਿਕਲੇ ਆ, ਛੇ ਵੱਜ ਕੇ ਵੀਹ ਮਿੰਟ ਤੱਕ ਅਸੀਂ ਅਸੀਂ ਗਏ। ਫਿਰ ਉਹਨੂੰ ਮਿਸ਼ਰੇ ਨੂੰ ਮੈਂ ਫੋਨ ਕੀਤਾ, ਉਹ ਮੈਂ ਕਿਹਾ ਮਿਸ਼ਰੇ ਕਿੱਥੇ ਬੰਦਾ ਆ? ਮੇਰਾ ਭਤੀਜਾ ਆ, ਉਹ ਜਾ ਕੇ ਗਾਂਧੀ ਹਸਪਤਾਲ ਵਿੱਚ ਪੁੱਛਦਾ ਰਿਹਾ ਕੱਲੇ ਕੱਲੇ ਨੂੰ ਵੀ ਕੀ ਹੋਇਆ ਕੀ ਹੋਇਆ। ਉਹ ਕਹਿੰਦੇ ਇੱਥੇ ਤਾਂ ਮਰੀਜ਼ ਹੀ ਕੋਈ ਨਹੀਂ ਆਇਆ। ਇਹ ਗੱਡੀ ਦੇ ਵਿੱਚ ਮਰੀਜ਼ ਨੂੰ ਡੈੱਡ ਬੋਡੀ ਲੈ ਕੇ ਚਿੱਟਾ ਕਫਨ ਪਾ ਕੇ ਉੱਥੇ ਖੜੇ ਰਹੇ ਆ, ਕੋਈ ਨਹੀਂ ਨਹੀਂ ਦੇਖਿਆ, ਆਪ ਛੱਡ ਕੇ ਚੱਪਰੇ ਚਲੇ ਗਏ ਆ। ਮੁੜ ਕੇ ਮੈਂ ਮਿਸ਼ਰੇ ਨੂੰ ਕਿਹਾ, ਮੈਂ ਕਿਹਾ ਮਿਸ਼ਰੇ ਕਿੱਥੇ ਆ ਬੰਦਾ? ਕਹਿੰਦੇ ਯਾਰ ਜਿਹੜਾ ਨਵਾਂ ਹਸਪਤਾਲ ਆ, ਅਸੀਂ ਉੱਥੇ ਗਏ, ਉਹ ਕਹਿੰਦੇ ਇੱਥੇ ਕੋਈ ਨਹੀਂ ਆਇਆ। ਫਿਰ ਮੈਂ ਕਿੱਥੇ ਮੈਂ ਕਿੱਥੇ ਆ ਬੰਦਾ? ਕਹਿੰਦਾ ਗਾਂਧੀ ਹਸਪਤਾਲ ਦੇ ਸਾਹਮਣੇ ਤਾਂ ਖੜੇ ਆ। ਜਦੋਂ ਗਏ ਆ ਐਦਾਂ ਇਸ਼ਾਰਾ ਕੀਤਾ, ਕਹਿੰਦਾ ਆਹ ਦੇਖ ਲਓ। ਉਸੇ ਵੇਲੇ ਮੋਟਰਸਾਈਕਲ ਚੱਕੇ ਦੌੜ ਗਿਆ ਇਹ। ਫਿਰ ਮੈਂ ਮਿਸ਼ਰੇ ਨੂੰ ਗਾਲ ਵੀ ਕੱਢੀ, ਸਾਲਿਆ ਕਿੱਥੇ ਮਰ ਗਿਆ ਤੂੰ ਆ ਬੰਦੇ।
ਮੌਕੇ ਤੋਂ ਫਰਾਰ ਹੋ ਗਏ।
ਹਾਂਜੀ, ਮੌਕੇ ਤੋਂ ਫਰਾਰ ਹੋ ਗਏ। ਉਹ ਜਿਹੜਾ ਡਰਾਈਵਰ ਸੀ,
ਤੁਸੀਂ ਹੁਣ ਸਰ ਮੰਗ ਕੀ ਮੰਗ ਕਰਦੇ ਆ?
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੁਣ?
ਪ੍ਰਸ਼ਾਸਨ ਨੂੰ ਕਹਿੰਦੇ ਇਹਨਾਂ ਦੇ ਬਣਦੀ ਕਾਰਵਾਈ ਹੋਵੇ, ਅਣਗਹਿਲੀ ਬੰਦੇ ਦੀ ਮੌਤ ਦਾ ਜਿਹੜਾ ਬਦਲਾ ਆ, ਮੌਤ ਹੋਵੇ ਇਹਨਾਂ ਦੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਜਿਹੜੀ ਇਹਨੇ ਅਣਗਹਿਲੀ ਕੀਤੀ ਆ ਬੱਚੇ ਵਾਸਤੇ, ਉਹਦੇ ਉਹਦਾ ਇਨਸਾਫ ਮਿਲਣਾ ਚਾਹੀਦਾ।
ਇੱਕ ਬੰਦੇ ਨੂੰ ਮਾਰ ਦੇਣਾ, ਪਲਾਨ ਕਰਕੇ ਮਾਰਿਆ ਗਿਆ।
ਇੱਕ ਬੰਦੇ ਨੂੰ ਮਾਰ ਦੇਣਾ, ਕਫਨ ਕਫਨ ਪਾ ਕੇ ਕਫਨ ਪਾ ਕੇ ਘੁਮਾਉਂਦੇ ਆ ਸਾਰੇ ਪਿੰਡਾਂ ਦੇ ਵਿੱਚ। ਇਹ ਆ ਇਹਨਾਂ ਦੀ ਔਕਾਤ ਘੁੰਮਣ ਟਰੇਡਰ ਦੀ।
ਅੱਛਾ, ਇਹ ਨਾ ਆਪਾਂ ਸਾਨੂੰ ਇੱਕ ਇਤਲਾਹ ਆਈ ਸੀਗੀ ਕਿ ਕੋਟ ਗਰੇਵਾਲ ਰਾਈਸ ਮਿਲ ਜਿਹੜੀ ਹੈ ਨਾ, ਉੱਥੇ ਇੱਕ ਲੜਕਾ ਜਿਹਦਾ ਨਾਂ ਸੁਖਬੀਰ ਸਿੰਘ ਏਲੀਅਸ ਬੰਟੀ ਆ, ਉਹ ਖਲਵਾੜੇ ਪਿੰਡ ਦਾ ਰਹਿਣ ਵਾਲਾ ਫਗਵਾੜੇ ਦਾ। ਉਹ ਪਹਿਲਾਂ ਸ਼ੁਰੂ ਤੋਂ ਹੀ ਨਾ ਉਹਨਾਂ ਦੇ ਜਿੰਨਾ ਵੀ ਕੋਈ ਲਾਈਟਾਂ ਵਗੈਰਾ ਜਾਂ ਇਲੈਕਟ੍ਰੀਸ਼ਨ ਦਾ ਕੋਈ ਵੀ ਕੰਮ ਹੁੰਦਾ, ਉਹ ਸ਼ੁਰੂ ਤੋਂ ਉਹੀ ਕਰਦਾ ਆ ਰਿਹਾ। ਕਿਤੇ ਲਾਈਟਾਂ ਉਹਨਾਂ ਦੀ ਖਰਾਬ ਸੀ, ਕੱਲ੍ਹ ਉਹ ਚੇਂਜ ਕਰਨ ਵਾਸਤੇ ਗਿਆ ਲਾਈਟਾਂ। ਉਹਨੇ ਜਿਹੜੀ ਉੱਥੇ ਢੰਨ ਲਾਈ ਹੋਈ ਸੀ ਜਿਹੜੀ ਚਾਵਲਾਂ ਦੀ, ਉਹਦੇ ਉੱਤੇ ਪੌੜੀ ਲਾ ਕੇ ਉਹਨੇ ਤੇ ਉੱਤੇ ਜਿਹੜੀ ਛੱਤ ਦਾ ਗਾਡਰ ਸੀ ਉਹਦੇ ਨਾਲ ਲਾਤੀ। ਉਹ ਜਦੋਂ ਉੱਤੇ ਚੜ੍ਹਿਆ ਤੇ ਉਹ ਜਿਹੜੀ ਬੋਰੀ ਸੀ ਉਹ ਖਿਸਕ ਗਈ। ਬੋਰੀ ਖਿਸਕਣ ਦੇ ਨਾਲ ਉਹਨੇ ਉੱਤੇ ਗਾਡਰ ਨੂੰ ਹੱਥ ਪਾ ਲਿਆ ਤੇ ਲਮਕ ਗਿਆ। ਕਾਫੀ ਉਹਨੇ ਕੋਸ਼ਿਸ਼ ਕੀਤੀ ਜਿਹੜੀ ਆ ਉਹਨੇ ਵੀ ਮੈਂ ਬੋਰੀਆਂ ਉੱਤੇ ਛਾਲ ਮਾਰਾਂ, ਪਰ ਸਰੀਰ ਭਾਰਾ ਹੋਣ ਨਾਲ ਇੱਕ ਮਿੰਟ ਤੱਕ ਲਮਕਿਆ ਰਿਹਾ ਤੇ ਮੁੜ ਕੇ ਜਦੋਂ ਛਾਲ ਮਾਰੀ ਤਾਂ ਥੱਲੇ ਪੱਕੇ ਤੇ ਆ ਕੇ ਡਿੱਗਾ। ਜੋ ਪੱਕੇ ਤੇ ਡਿੱਗਣ ਨਾਲ ਉਹਦੇ ਸੱਟਾਂ ਜਿਹੜੀਆਂ ਕਾਫੀ ਜ਼ਿਆਦਾ ਲੱਗ ਗਈਆਂ, ਪਰ ਉਸ ਸਮੇਂ ਕੋਈ ਉਹਦੇ ਨਾਲ ਹੈਲਪਰ ਨਹੀਂ ਸੀਗਾ ਜਿਹੜਾ ਕਿ ਰੌਲਾ ਪਾਉਂਦਾ, ਉਹਨੂੰ ਹਸਪੀਟਲ ਦਾਖਲ ਕਰਾਉਂਦਾ। ਇਸ ਕਰਕੇ ਤਕਰੀਬਨ ਉਹ ਤਿੰਨ ਪੱਚੀ 'ਤੇ ਉਹ ਡਿੱਗਿਆ ਤੇ ਪੰਜ ਪੱਚੀ 'ਤੇ ਉਹਨੂੰ ਹਸਪੀਟਲ ਲਿਜਾਇਆ ਗਿਆ, ਜਿਹਦੇ ਨਾਲ ਉਹਦਾ ਕਾਫੀ ਜਿਹੜਾ ਲੋਸ ਹੋ ਗਿਆ ਤੇ ਹਸਪੀਟਲ ਜਾਂਦੇ ਸਮੇਂ ਜਿਹੜੀ ਉੱਥੇ ਉਹਦੀ ਜਿਹੜੀ ਆ ਮੌਤ ਹੋ ਗਈ ਉਹਦੀ। ਪਰ ਕਹਿੰਦੇ ਕਿ ਜਦੋਂ ਉਹ ਜਦੋਂ ਉਹਨਾਂ ਪਤਾ ਲੱਗਿਆ ਉਦੋਂ ਹਾਲੇ ਸਹਿਕਦਾ ਸੀਗਾ, ਉਦੋਂ ਸਾਹ ਲੈਂਦਾ ਸੀਗਾ। ਤੇ ਉਹ ਕੱਲ੍ਹ ਜਦੋਂ ਲੈ ਕੇ ਗਏ ਉੱਥੇ ਫਿਰ ਉਹਦੇ ਵਾਰਸਾਂ ਨੂੰ ਦੱਸਤਾ, ਉਹ ਵੀ ਆ ਗਏ ਤੇ ਉਹ ਇਲਜ਼ਾਮ ਲਾ ਰਹੇ ਕਿ ਇਹਨਾਂ ਦੇ ਜਿਹੜਾ ਮਾਲਕ ਹੈ ਇਹਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਮੌਤ ਹੋਈ ਆ। ਤੇ ਉਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਆ ਜੋ ਉਹਨਾਂ ਨੇ ਬਿਆਨ ਦਿੱਤਾ, ਉਹ ਇਹ ਲੜਕੇ ਦੇ ਪਿਤਾ ਨੇ ਰਾਮ ਲਾਲ ਨੇ ਦਿੱਤਾ ਬਿਆਨ, ਉਹਦੇ ਮੁਤਾਬਕ ਅਸੀਂ ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ ਹਾਂ।